ਹਾਂਜੀ ਦੋਸਤੋ, ਸਵਾਗਤ ਹੈ ਬਾਈ ਆਪਣੇ YouTube channel ਤੇ ਤੇ ਆਪਣੇ ਬਾਈ ਨਵੇਂ ਕਾਊਂਟਰ ਤੇ, ਨਵੇਂ ਪਲੇਟਫਾਰਮ ਤੇ। ਆਪਾਂ ਬਾਈ ਮਿਲਿਆ ਨਵੀਆਂ ਗੱਡੀਆਂ ਨਾਲ ਹੁਣ ਦੁਬਾਰਾ ਤੇ ਦੁਬਾਰੇ ਬਾਈ YouTube ਤੇ ਫੁੱਲ ਵੀਡੀਓ ਪਾਇਆ ਕਰਾਂਗੇ। ਪਹਿਲਾਂ ਵਾਂਗੂ ਬਾਈ ਹਰ ਰੋਜ਼ ਐ ਮੰਨ ਲਓ 3 ਦਿਨਾਂ ਬਾਅਦ ਆਪਣੀ ਵੀਡੀਓ ਆਇਆ ਕਰੂਗੀ YouTube ਤੇ ਫੁੱਲ ਵੀਡੀਓ, ਠੀਕ ਹੈ ਨਾ ਬਾਈ? ਅੱਜ ਬਾਈ ਤੁਹਾਡੇ ਵਾਸਤੇ ਲੈ ਕੇ ਆਏ ਆਪਾਂ Varna ਕਾਰਾਂ। Varna ਦੀਆਂ ਬਾਈ ਕੱਲੀ ਕੱਲੀ ਗੱਡੀ ਦੀ ਤੁਹਾਨੂੰ ਪੂਰੀ ਡਿਟੇਲ ਦੇਵਾਂਗੇ, ਠੀਕ ਹੈ? ਸਾਡੇ ਕੋਲ ਤਿੰਨ ਤਿੰਨ ਕਾਰਾਂ ਖੜੀਆਂ ਨੇ ਇਸ ਟਾਈਮ ਤਿੰਨੇ ਬਾਈ। ਜਿਹੜੀ ਆਹ ਲਾਈਟ ਹੈ, ਇਹ ਲਾਈਟ ਵਾਲਾ ਪੂਰਾ ਟ੍ਰੈਂਡਿੰਗ 'ਚ ਚੱਲ ਰਿਹਾ Varna ਦਾ, ਜਿਹੜੇ ਬਾਈਆਂ ਨੂੰ ਦੱਸ ਦਈਏ, ਪੂਰੀ ਟ੍ਰੈਂਡਿੰਗ 'ਚ ਚੱਲਦੀ ਹੈ ਬਾਈ ਇਹ Varna, ਠੀਕ ਹੈ? ਇਹ 2014, ਦੋ ਤਾਂ 2014 ਦਾ ਜੋੜਾ, ਇੱਕ 2015 ਮਾਡਲ ਹੈ। ਆਜੋ ਕੇਰਾਂ ਮਿੱਤਰੋ, ਕੱਲੀ ਕੱਲੀ ਕਾਰ ਚੈੱਕ ਕਰਾ ਦੇਣਾ ਸ਼ੁਰੂ ਤੋਂ ਲੈ ਕੇ ਸ਼ੁਰੂ ਤੀ। ਪਹਿਲੀ ਗੱਡੀ ਬਾਈ ਇਹ 2014 ਮਾਡਲ ਹੈ, ਠੀਕ ਹੈ? ਬਿਲਕੁਲ ਨਵੀਂ ਕਾਰ ਹੈ। ਅਲਾਏ ਵੀਲ ਬਾਈ, ਆ ਜਾ ਕੇਰਾਂ, ਅਲਾਏ ਵੀਲ ਬਾਈ ਚੈੱਕ ਕਰਾ ਦੇਣਾ ਕਾਰ ਦੇ, 17 ਇੰਚੀ ਅਲਾਏ ਵੀਲ ਨੇ। 2014 ਮਾਡਲ ਗੱਡੀ ਹੈ ਬਾਈ। ਇੰਟੀਰੀਅਰ ਵੀ ਚੈੱਕ ਕਰਾਵਾਂਗੇ ਗੱਡੀ ਦਾ ਤੁਹਾਨੂੰ ਬਾਈ, ਠੀਕ ਹੈ? ਪੁਸ਼ ਬਟਨ, ਸਭ ਤੋਂ ਵੱਡੀ ਗੱਲ ਬਾਈ, ਆਪਣੇ ਕੋਲੇ ਸਾਰੀਆਂ ਕਾਰਾਂ ਟੌਪ ਵੇਰੀਐਂਟ ਦੇ ਵਿੱਚ ਨੇ ਬਾਈ। ਟੌਪ ਵੇਰੀਐਂਟ ਮਤਲਬ push to start, 6 air bag ਬਾਈ, ਠੀਕ ਹੈ? ਕਰੋ ਚੈੱਕ ਬਾਈ ਅੰਦਰੋਂ, ਇੰਟੀਰੀਅਰ ਦੇ ਲਓ ਦਰਸ਼ਨ ਬਾਈ। ਪੁਸ਼ ਬਟਨ ਹੈ, ਸੀਟ ਕਵਰ ਨਵੇਂ ਨੇ, 2014 ਮਾਡਲ ਹੈ, ਕੋਈ ਕਮੀ ਪੇਸ਼ੀ ਨਹੀਂ, ਠੀਕ ਹੈ? ਰੇਟ ਦੀ ਜਾਣਕਾਰੀ ਡਿਸਕ੍ਰਿਪਸ਼ਨ ਦੇ ਵਿੱਚ ਵੀ ਨੰਬਰ ਹੋਊਗਾ, ਬੋਰਡ ਤੇ ਵੀ ਨੰਬਰ ਨੇ, ਆਪਣੇ ਦਫ਼ਤਰ ਦਾ ਨੰਬਰ ਹੈ, ਠੀਕ ਹੈ ਨਾ ਬਾਈ? 927 13013। ਜਿੱਥੇ ਜਾ ਕੇ ਕੈਟਾਲੌਗ ਬਣਿਆ ਹੋਊਗਾ ਬਾਈ ਹਰੇਕ ਕਾਰ ਦਾ, ਕੈਟਾਲੌਗ ਤੇ ਜਾ ਕੇ ਤੁਸੀਂ ਕੱਲੀ ਕੱਲੀ ਚੀਜ਼ ਜਾ ਕੇ ਗੱਡੀ ਤੇ ਰੇਟ ਦੀ, ਪ੍ਰਾਈਸ ਦੀ, ਮਾਡਲ ਦੀ ਕੱਲੀ ਕੱਲੀ ਚੀਜ਼ ਚੈੱਕ ਕਰ ਸਕਦੇ ਹੋ। ਆਜੋ ਮਿੱਤਰੋ ਅੱਗੇ ਕੇਰਾਂ ਬਾਈ, ਚੰਡੀਗੜ੍ਹ ਨੰਬਰ ਗੱਡੀ ਹੈ ਵੀਰੇ, CH number ਵੀਰੇ ਕਾਰ ਦਾ। ਇੱਕ ਮਾੜਾ ਜਿਹਾ ਥੋੜਾ ਜਿਹਾ ਤੁਹਾਨੂੰ ਦੱਸ ਦਈਏ, ਪੰਜਾਬ ਨੰਬਰ ਵਾਂਗੂ ਹੀ ਕੰਮ ਹੁੰਦਾ ਬਾਈ। ਜਿਵੇਂ ਪੰਜਾਬ ਨੰਬਰ ਆਪਣਾ ਟਰਾਂਸਫਰ ਹੋ ਜਾਂਦਾ ਪੰਜਾਬ 'ਚ, CH number ਇਹਤੇ ਕੋਈ ਨੰਬਰ ਲਵਾਉਣ ਦੀ ਲੋੜ ਨਹੀਂ ਪੈਂਦੀ, ਐਵੇਂ ਟਰਾਂਸਫਰ ਹੋ ਜਾਂਦਾ। ਆਜੋ ਕੇਰਾਂ ਮਿੱਤਰੋ, ਕਾਰ ਬਾਈ ਬਿਲਕੁਲ ਨਵੀਂ, 0018 ਨੰਬਰ ਹੈ ਕਾਰ ਦਾ, ਠੀਕ ਹੈ? ਪ੍ਰੋਜੈਕਟਰ ਲਾਈਟਾਂ 'ਚ, ਮੈਨੂਅਲ ਗੇਅਰ 'ਚ। ਇੰਟੀਰੀਅਰ ਦੇਖੋ ਕਾਰ ਦਾ ਬਾਈ, ਇੰਟੀਰੀਅਰ ਵੀ ਓਕੇ ਦੀ ਰਿਪੋਰਟ ਹੈ। ਇਹ ਵੀ ਕਾਰ ਬਾਈ 6 air bag, push to start, top variant ਹੈ, ਠੀਕ ਹੈ ਨਾ? ਟੌਪ ਵਾਲਾ ਵੇਰੀਐਂਟ ਹੈ ਬਾਈ, ਠੀਕ ਹੈ? ਚੰਡੀਗੜ੍ਹ ਦਾ ਨੰਬਰ ਹੈ ਆਪਣਾ ਇਹ ਕਾਰ ਦਾ, ਠੀਕ ਹੈ? ਇਹ ਵੀ 2014 ਮਾਡਲ ਗੱਡੀ ਹੈ। ਇਹਨਾਂ ਦੋਨੇ ਕਾਰਾਂ ਦੇ ਰੇਟ ਤਕਰੀਬਨ ਤਕਰੀਬਨ ਸੇਮ ਜਿਹੇ ਆ ਜਾਣਗੇ, ਠੀਕ ਹੈ? ਪਰਲੇ ਬੰਨੇ ਬਾਈ ਆਜੋ, ਉਧਰ ਵੀ ਕਾਰ ਦਿਖਾਉਂਦੇ ਤੁਹਾਨੂੰ 2015 ਮਾਡਲ ਗੱਡੀ। ਇਹ 2015 ਮਾਡਲ ਹੈ ਬਾਈ ਗੱਡੀ, ਆਟੋ ਗੇਅਰ, ਤੁਹਾਨੂੰ ਅੰਦਰੋਂ ਚੈੱਕ ਕਰਾਈ ਦਿੰਨੇ ਆ। ਆਟੋਮੈਟਿਕ ਹੈ ਬਾਈ, ਇਹ 15 ਮਾਡਲ ਹੈ, ਦੋਨੋਂ ਚਾਬੀਆਂ ਕਾਰ ਦੀਆਂ, push button, automatic, top variant, ਠੀਕ ਹੈ ਨਾ? ਅਲਾਏ ਵੀਲ ਬਾਈ ਸਾਰੀਆਂ ਕਾਰਾਂ 'ਚ ਆਪਾਂ ਥੋੜਾ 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 ਫਰਕ ਪਾਇਆ ਹੋਇਆ, ਕੱਲੀ ਕੱਲੀ ਕਾਰ 'ਚ ਆਪਾਂ ਨੇ ਅਲਾਏ ਵੀਲਾਂ ਦਾ ਫਰਕ ਰੱਖਿਆ ਹੋਇਆ, ਠੀਕ ਹੈ ਨਾ? ਆਜੋ ਬਾਈ, ਕੇਰਾਂ ਇੰਟੀਰੀਅਰ ਵੀ ਦਿਖਾ ਦਿੰਦੇ ਤੁਹਾਨੂੰ। ਇਹ ਆਟੋ ਗੇਅਰ ਬਾਈ, ਸੀਟ ਕਵਰ ਚੈੱਕ ਕਰ ਸਕਦੇ ਹੋ। ਵੇਰੀਐਂਟ ਇਹ ਵੀ ਟੌਪ ਬਾਈ, push to start, top variant। ਕਰੋ ਚੈੱਕ ਮਿੱਤਰੋ, ਕੋਈ ਕਮੀ ਪੇਸ਼ੀ ਨਹੀਂ ਬਾਈ। 2015 ਮਾਡਲ ਕਾਰ ਹੈ, ਠੀਕ ਹੈ? ਬਿਲਕੁਲ ਨਵੀਂ ਗੱਡੀ ਹੈ। ਸੋ ਬਾਈ ਆਪਣਾ ਜਿਵੇਂ ਪੁਰਾਣਾ ਭਰੋਸਾ ਬਣਿਆ ਹੋਇਆ ਫਤਿਹ ਮੋਟਰ ਤੇ, ਉਵੇਂ ਹੀ ਆਪਾਂ ਕੰਮ ਅੱਗੇ ਬਾਈ ਹੁਣ ਨਵੇਂ ਸਿਰੇ ਤੋਂ ਸਟਾਰਟ ਕਰਿਆ, ਨਵੀਆਂ ਅਪਡੇਟਾਂ ਮਿਲਣਗੀਆਂ। ਆਪਣੇ ਕੋਲੇ ਸਨਰੂਫ ਤੋਂ ਲੈ ਕੇ 18 Varna ਬਾਈ, 11 12 ਤੋਂ ਲੈ ਕੇ ਆਪਣੇ ਕੋਲੇ 18 ਮਾਡਲ ਤੱਕ ਅਵੇਲੇਬਲ ਨੇ, ਸਨਰੂਫ ਤੋਂ ਲੈ ਕੇ ਕੱਲੀ ਕੱਲੀ, ਠੀਕ ਹੈ? ਜੁੜੇ ਰਹੋ ਬਾਈ, ਹੁਣ ਫੁੱਲ ਵੀਡੀਓ ਆਇਆ ਕਰਨਗੀਆਂ YouTube ਤੇ। ਜਿਹੜੇ ਮੇਰੇ ਵੀਰ ਬਾਈ YouTube ਵਾਲੇ ਨੇ, ਉਹ ਕਰ ਲੈਣ ਨੋਟ।
ਬੜੀ ਉਹਨਾਂ ਦਾ ਬਾਈ ਗਿਲਾ ਸ਼ਿਕਵਾ ਸੀ, ਉਹ ਦੂਰ ਕਰ ਦਾਂਗੇ। ਅਪਡੇਟ ਆਪਾਂ ਪਹਿਲਾਂ ਨਹੀਂ ਪਾਈ ਤਾਂ ਕਿ ਬਾਈ ਆਪਾਂ ਦਫ਼ਤਰ ਦੀ ਵੇਟ ਕਰ ਰਹੇ ਸੀਗੇ। ਸੋ ਹੁਣ ਆਪਾਂ ਆ ਗਏ ਨਵੀਂ ਤੋਂ ਨਵੀਂ ਅਪਡੇਟ ਲੈ ਕੇ। ਸੋ ਜੁੜੇ ਰਹੋ ਬਾਈ ਫਤਿਹ ਮੋਟਰ ਤੇ।